Canada ਵਿੱਚ ਪੰਜਾਬੀਆਂ ਨੇ ਪਾਇਆ ਖੌਰੂ, ਅੱਧੀ ਰਾਤ ਨੂੰ ਘਸੁੰਨ-ਮੁੱਕੀ ਹੋਏ ਨੌਜਵਾਨ, ਪੁਲਿਸ ਨੇ ਕਰ ਦਿੱਤੀ ਸਖਤ ਕਾਰਵਾਈ।
ਵੀ ਬਰੈਂਪਟਨ ਦੇ ਵਿੱਚ ਨੌਜਵਾਨ ਜਿਵੇਂ ਫਿਲਮਾਂ 'ਚ ਸਰ ਦੇਖਦੇ ਹੁੰਦੇ ਸੀ, ਡਰਿਫਟਿੰਗ ਕਰਦੇ ਨੇ, ਰੇਸਿੰਗ ਕਰਦੇ ਨੇ, ਉਹ ਵਿਨ ਡੀਜ਼ਲ ਉਹਨਾਂ ਦੀ ਫਾਸਟ ਐਂਡ ਫਿਊਰੀਅਸ ਫਰੈਂਚਾਈਜ਼ੀ ਬੜੀ ਫੇਮਸ ਹੋਈ ਸੀ, ਬੜੀ ਹਿੱਟ ਫਿਲਮ ਹੋਈ ਆ ਉਹ।
ਹੂੰ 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 ਬਿਲਕੁਲ
ਤੇ ਸਾਡੇ ਵਾਲੇ ਵੀ ਵਿਨ ਡੀਜ਼ਲ ਤੋਂ ਘੱਟ ਨਹੀਂ ਹੈਗੇ। ਤੇ ਉਹ ਦੇਖਿਆ ਡਾਂਗ ਕਿਵੇਂ ਖੜਕਦੀ ਆ ਉੱਥੇ ਜੀ।
ਬਿਲਕੁਲ
ਜੀ।
ਬਿਲਕੁਲ। ਹੁਣ ਤਾਂ ਪੀਲ ਰੀਜਨਲ ਪੁਲਿਸ ਅੱਕ ਚੁੱਕੀ ਹੈ ਕਿ ਸਿਟੀ ਕੌਂਸਲ ਨੂੰ ਅਪੀਲਾਂ ਕਰ ਰਹੀ ਹੈ ਕਿ ਬਾਇਲਾਜ਼ ਦੇ ਵਿੱਚ ਚੇਂਜ ਕਰੋ ਭਾਈ, ਬਾਇਲਾਜ਼ ਦੇ ਵਿੱਚ ਚੇਂਜ ਕਰੋ, ਇੱਥੇ ਪਲਾਜ਼ਿਆਂ ਦੇ ਵਿੱਚ ਡਾਂਗ ਰੋਜ਼ਾਨਾ ਖੜਕਣ ਲੱਗ ਗਈ, ਸਾਡੇ ਵੱਸੋਂ ਬਾਹਰ ਹੈ।
ਓਕੇ। ਓਕੇ।
ਹੁਣ ਪੁਲਿਸ ਕਰੇ ਤਾਂ ਕੀ, ਰੋਜ਼ਾਨਾ ਦਾ ਹੀ ਕੰਮ ਹੋ ਗਿਆ ਇਹ। ਹੁਣ ਤਸਵੀਰਾਂ ਨੇ ਟ੍ਰਿਨਿਟੀ ਕਾਮਨਜ਼ ਮਾਲ ਦੀਆਂ, ਉੱਥੇ ਪੂਰਾ ਖੜਕਾ ਦੜਕਾ ਰੱਜ ਕੇ ਹੋਇਆ, ਮਤਲਬ ਮਾੜਾ ਮੋਟਾ ਨਹੀਂ ਕਹਿ ਸਕਦੇ ਆਪਾਂ, ਜਿਹਨੂੰ ਕਹਿ ਸਕਦੇ ਟਿਕਾ ਕੇ।
ਜੀ। ਓਕੇ। ਹਾਂਜੀ। ਹਾਂਜੀ।
ਤੇ ਹੁਣ ਚਲੋ ਕਿਸੇ ਦੀ ਪਛਾਣ ਦੱਸਣ ਦੀ ਜ਼ਰੂਰਤ ਨਹੀਂ ਹੈ ਕਿ ਕਿਵੇਂ ਹਜੂਮ ਮੰਡੀਰ ਇਕੱਠੀ ਹੋਈ ਹੈ ਤੇ ਗਾਹ ਪੈ ਰਿਹਾ ਹੈ। ਹਾਲਾਂਕਿ ਇੱਕ ਬਜ਼ੁਰਗ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ, ਚਲੋ ਆਪਾਂ ਉਹ ਨਹੀਂ ਦਿਖਾ ਸਕਦੇ।
ਜੀ ਜੀ।
ਲੋਕ ਜਿਵੇਂ ਕੈਮਰੇ ਲੈ ਕੇ ਬਰੈਂਪਟਨ ਦੇ ਵਿੱਚ ਬਸ ਤਿਆਰ ਬਰ ਤਿਆਰ ਰਹਿੰਦੇ ਨੇ ਕਿ ਆਹ ਕਮਿਊਨਿਟੀ ਦੀਆਂ ਤਸਵੀਰਾਂ ਸਾਹਮਣੇ ਆਉਣਗੀਆਂ, ਆਪਾਂ ਖਿੱਚ ਕੇ ਸੋਸ਼ਲ ਮੀਡੀਆ ਤੇ ਪਾਉਣੀਆਂ ਨੇ, ਤੇ ਉਹ ਵਾਇਰਲ ਵੀ ਬਹੁਤ ਹੁੰਦੀਆਂ ਨੇ, ਮਿਲੀਅਨਸ ਦੇ ਵਿੱਚ ਚੱਲਦੀਆਂ ਨੇ।
ਪਾਉਣੀਆਂ ਨੇ, ਬਿਲਕੁਲ। ਜੀ।
ਹੁਣ ਆਪਣੇ ਵਾਲੇ ਵੀ ਦੇਖਦੇ ਨੇ ਕਿ ਯਾਰ ਆਖਰਕਾਰ ਹੋਇਆ ਕਿ ਹੁਣ ਆਹ ਦੇਖੋ, ਆਹ ਬੰਦਾ ਕੀ ਕਰ ਰਿਹਾ, ਇਹ ਵੀ ਰਿਕਾਰਡਿੰਗ ਕਰ ਰਿਹਾ, ਇਹਦੇ ਪਿੱਛੇ ਵਾਲਾ ਵੀ ਰਿਕਾਰਡਿੰਗ ਕਰ ਰਿਹਾ।
ਰਿਕਾਰਡਿੰਗ ਕਰ ਰਿਹਾ ਜੀ।
ਜਿਹੜੀਆਂ ਆਪਾਂ ਤਸਵੀਰਾਂ ਦੇਖ ਰਹੇ ਹਾਂ, ਇੱਧਰਲੀ ਜਿਹੜੀ ਆਹ ਕਤਾਰ ਹੈ, ਇਹ ਸਾਰੇ ਰਿਕਾਰਡਿੰਗ ਵਾਲੇ ਹੀ ਨੇ।
ਜੀ। ਹਾਂਜੀ।
ਇਹ ਦੇਖ ਰਹੇ ਨੇ ਤਮਾਸ਼ਾ ਕਿ ਕੀ ਖੜਕਾ ਦੜਕਾ ਹੋ ਰਿਹਾ ਹੈ, ਕਿ ਕਿਹਦੀ ਗਾਲਮ ਗਾਲੀ ਕੌਣ ਹੋ ਰਿਹਾ ਹੈ, ਘਸੁੰਨ ਮੁੱਕੀ ਕੌਣ ਹੋ ਰਿਹਾ ਹੈ, ਤੇ ਇਹ ਬੰਦੇ ਆਖਰਕਾਰ ਐਂਡ ਦੇ ਵਿੱਚ ਕੀ ਨਤੀਜਾ, ਕੀ ਨਿਚੋੜ ਨਿਕਲੂਗਾ।
ਕੌਣ ਹੋ ਰਿਹਾ ਜੀ।
ਹੁਣ ਲੜਾਈ ਦਾ, ਝਗੜੇ ਦਾ ਸਾਰਿਆਂ ਨੂੰ ਪਤਾ ਹੈ ਕਿ ਨਿਚੋੜ ਐਂਡ ਦੇ ਵਿੱਚ ਕੀ ਨਿਕਲਦਾ। ਇੰਡੀਆ ਦੇ ਵਿੱਚ, ਇੱਥੇ ਪੰਜਾਬ ਦੇ ਵਿੱਚ ਤਾਂ ਫਿਰ ਉਹੀ ਰਾਜ਼ੀਨਾਮੇ ਹੀ ਹੁੰਦੇ ਨੇ।
ਜੀ। ਰਾਜ਼ੀਨਾਮੇ ਹੁੰਦੇ ਨੇ ਜੀ।
ਤੇ ਹੁਣ ਉੱਥੇ ਕੀ ਹੋਊਗਾ ਕਿ ਰੰਜਿਸ਼ ਬਰਕਰਾਰ ਰਹੂਗੀ। ਪੁਲਿਸ ਹੁਣ ਇਨਵੈਸਟੀਗੇਸ਼ਨ ਤਾਂ ਕਰ ਰਹੀ ਹੈ, ਪਰ ਉਹ ਕਹਿੰਦੇ ਸਾਡੇ ਹੱਥ ਖੜੇ ਨੇ ਇਹਨਾਂ ਦਾ ਤਾਂ ਹੁਣ ਇੰਨੀ ਭੀੜ ਨੂੰ ਕਾਬੂ ਕਰਨ ਵਾਸਤੇ ਵੀ 15 ਗੱਡੀਆਂ ਚਾਹੀਦੀਆਂ ਨੇ ਪੁਲਿਸ ਦੀਆਂ।
ਚਾਹੀਦੀਆਂ ਨੇ ਜੀ।
ਉਹ ਕਹਿੰਦੇ ਅਸੀਂ ਸਾਰਾ ਆਪਣਾ ਜ਼ੋਰ ਪੁਲਿਸ ਫੋਰਸ ਦਾ ਮਿਸੀਸਾਗਾ ਤੇ ਬਰੈਂਪਟਨ ਨੂੰ ਛੱਡ ਕੇ ਇੱਕ ਪਾਸੇ ਹੀ ਲਾ ਦੇਵਾਂਗੇ, ਤਾਂ ਬਾਕੀ ਲਾਅ ਐਂਡ ਆਰਡਰ ਕਿੱਧਰ ਜਾਊਗਾ?
ਬਿਲਕੁਲ।
ਤੇ ਵਾਕਈ ਇਹ ਹੈਰਾਨਕੁੰਨੀ ਹੈ ਘਟਨਾਕ੍ਰਮ, ਰੱਬ ਹੀ ਰਾਖਾ ਹੈ ਕਿ ਤੀਜੇ ਕੁ ਦਿਨ ਭੀੜ ਇਕੱਠੀ ਹੋ ਜਾਂਦੀ ਹੈ ਕਿਤੇ ਨਾ ਕਿਤੇ, ਤੇ ਹਾਲਾਤ ਜਿਹੜੇ ਨੇ ਬੇਕਾਬੂ ਹੁੰਦੇ ਨਜ਼ਰ ਆਉਂਦੇ ਨੇ। ਜਿਵੇਂ ਕਹਿ ਸਕਦੇ ਆ ਕਿ ਬਰੈਂਪਟਨ ਬਾਰੇ ਅਜੀਬੋ ਗਰੀਬ ਗੱਲਾਂ ਕਿ ਬਰੈਂਪਟਨ ਆਉਂਦੇ, ਇੱਕ ਹੁਣ ਗੋਰੀ ਦੀ ਟਿੱਪਣੀ ਹੈ ਜਿਹੜੀ ਉਹਦੇ ਤੇ, ਉਹ ਕਹਿੰਦੀ ਬਰੈਂਪਟਨ ਆਉਣ ਤੋਂ ਬਾਅਦ ਮੇਰਾ ਤਾਂ ਸਾਹ ਹੀ ਰੁਕਣ ਲੱਗ ਜਾਂਦਾ।
ਹਾਂਜੀ। ਓਕੇ।
ਹੁਣ ਇਹ ਚਲੋ ਉਹਨੇ ਥੋੜ੍ਹਾ ਜਿਹਾ ਜ਼ਿਆਦਾ ਵੀ ਕਹਿ ਦਿੱਤੀ ਹੈ ਗੱਲ, ਪਰ ਹਾਲਾਤ ਨੇ ਜਿਹੜੇ ਉਹ ਉੱਥੋਂ ਦੇ ਆਲੇ ਦੁਆਲੇ ਦੇ ਲੋਕਾਂ ਨੂੰ, ਇਕੱਲੇ ਬਰੈਂਪਟਨ ਵਾਲਿਆਂ ਨੂੰ ਨਹੀਂ, ਇਕੱਲੇ ਮਿਸੀਸਾਗਾ ਵਾਲਿਆਂ ਨੂੰ ਵੀ, ਆਲੇ ਦੁਆਲੇ ਦੇ ਲੋਕਾਂ ਨੂੰ ਵੀ ਪਤਾ ਲੱਗਣ ਲੱਗ ਚੁੱਕੇ ਨੇ, ਜਾਂ ਕਹਿ ਸਕਦੇ ਹਾਂ ਸੋਸ਼ਲ ਮੀਡੀਆ 'ਤੇ ਟਿੱਪਣੀਆਂ ਅਜਿਹੀਆਂ ਆਉਂਦੀਆਂ ਨੇ ਜਾਂ ਵੀਡੀਓਜ਼ ਅਜਿਹੀਆਂ ਆਉਂਦੀਆਂ ਨੇ ਜਿਨ੍ਹਾਂ ਨੂੰ ਦੇਖ ਦੇਖ ਕੇ ਉਹ ਲੱਗਦਾ ਕਿ ਵਾਕਈ ਯਾਰ ਉਸ ਸ਼ਹਿਰ ਦੇ ਵਿੱਚ ਹਾਲਾਤ ਲਗਾਤਾਰ ਬਦਤਰ ਹੁੰਦੇ ਜਾ ਰਹੇ।
ਹਾਂਜੀ ਹਾਂਜੀ। ਬਦਤਰ ਹੁੰਦੇ ਜਾ ਰਹੇ ਨੇ। ਤੇ ਇਹਦੇ 'ਚ ਸਰ ਆਪਾਂ ਦਰਸ਼ਕਾਂ ਨੂੰ ਵੀ ਕਹਾਂਗੇ ਵੀ ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ। ਤੇ ਇੱਕ ਚੀਜ਼ ਹੋਰ, ਜਿਵੇਂ ਇੱਕ ਵਾਰ ਆਪਣੇ ਕਾਲਰ ਨੇ ਸਾਰੇ ਕਿਹਾ ਸੀ, ਉਹ ਕਹਿੰਦੇ ਯਾਰ ਤੁਸੀਂ Punjabi ਨੌਜਵਾਨਾਂ ਨੂੰ ਟਾਰਗੇਟ ਕਰ ਦਿੰਦੇ ਹੋ, ਪਰ ਐਕਚੁਅਲ ਦੇ ਵਿੱਚ ਇਹ ਚੀਜ਼ ਸੋਸ਼ਲ ਮੀਡੀਆ ਤੇ ਜ਼ਿਆਦਾ ਪ੍ਰਚਾਰੀ ਜਾ ਰਹੀ ਹੈ।
ਹੂੰ ਹੂੰ ਹੂੰ
ਜਿਵੇਂ ਬਰੈਂਪਟਨ ਦਾ ਆਪਾਂ ਖਾਸ ਕਰ ਜ਼ਿਕਰ ਕਰ ਰਹੇ ਹਾਂ ਵੀ ਉੱਥੇ ਜਿਹੜੇ ਨੌਜਵਾਨ ਨੇ, ਖਾਸ ਕਰਕੇ ਆਪਣੀ ਕਮਿਊਨਿਟੀ ਦੇ Punjabi, ਵੀ ਉਹ ਇੱਥੇ ਹਜੂਮ ਬਣਾ ਕੇ ਜਾਂ ਉੱਥੇ ਲੜਾਈਆਂ ਪੜਾਈਆਂ 'ਚ ਜਾਂ ਡਰਿਫਟਿੰਗ ਜੋ ਵੀ ਹੈ ਨਾ, ਵਾਟਐਵਰ ਉਹ ਕਰਦੇ ਨੇ, ਤਾਂ ਜ਼ਿਆਦਾ ਪ੍ਰਚਾਰਿਆ ਜਾ ਰਿਹਾ ਜਾਂ ਐਕਚੁਅਲ ਦੇ ਵਿੱਚ ਐਡੀ ਵੱਡੀ ਹੀ ਗੱਲ ਹੈ?
ਹੂੰ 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 ਨਹੀਂ, ਪ੍ਰਚਾਰੀ ਉਹ ਚੀਜ਼ ਜਾਂਦੀ ਹੁੰਦੀ ਹੈ ਜਿਸ ਤੇ ਜਿਵੇਂ ਹੁਣ ਇਲੈਕਸ਼ਨ ਆ, ਆਪਾਂ ਮੰਨ ਲਓ ਪੰਜਾਬ ਦੇ ਵਿੱਚ ਇਲੈਕਸ਼ਨ ਹੈ, ਉਹ ਲੋਕ ਪੈਸੇ ਦੇ ਕੇ ਆਪਣੀਆਂ ਤਸਵੀਰਾਂ ਛਪਵਾਉਂਦੇ ਨੇ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਲਾਈਵ ਟੈਲੀਕਾਸਟ ਕਰਵਾਉਂਦੇ ਨੇ, ਕਿਉਂਕਿ ਚਾਹੁੰਦੇ ਨੇ ਕਿ ਲੋਕਾਂ ਤੱਕ ਜਾਵੇ।
ਹਾਂਜੀ ਜੀ ਜੀ ਛਪਵਾਉਂਦੇ ਨੇ, ਹਾਂ ਜੀ ਜੀ ਜੀ
ਇਹਦੇ ਵਿੱਚ ਤਾਂ ਕੋਈ ਪੈਸੇ ਕਿਸੇ ਨੇ ਦਿੱਤੇ ਹੀ ਨਹੀਂ।
ਨਾ ਦਿੱਤੇ ਨਹੀਂ ਹੈਗੇ, ਹਾਂਜੀ ਇਹ ਜੀ ਦੇਖ ਰਹੇ ਨੇ, ਹਾਂਜੀ
ਇਹ ਪ੍ਰਚਾਰਿਤ ਕਿਉਂ ਹੋ ਰਹੀ ਹੈ? ਲੋਕ ਇਸ ਨੂੰ ਦੇਖ ਰਹੇ ਨੇ, ਆਪਣੇ ਵਾਲੇ ਵੀ ਦੇਖ ਰਹੇ ਨੇ, ਵੱਡੀ ਗਿਣਤੀ ਆਪਣੇ ਵਾਲਿਆਂ ਦੀ ਹੈ ਤੇ ਉਹ ਦੇਖ ਰਹੇ ਨੇ ਕਿ ਕੀ ਖੌਰੂ ਪੈ ਰਿਹਾ ਹੈ, ਸਾਡੇ ਵਾਲੇ ਕੀ ਖੌਰੂ ਪਾ ਰਹੇ ਨੇ।
ਜੀ
ਹੁਣ ਕੈਲਗਰੀ ਦੇ ਵਿੱਚ ਰੈਫਰੈਂਡਮ ਹੋਇਆ, ਹੁਣ ਉੱਥੇ ਵੀ ਲੜਾਈਆਂ ਹੋ ਗਈਆਂ, ਉੱਥੇ ਵੀ ਬਹਿਸਬਾਜ਼ੀ ਆਪਸੀ, ਕਿਸੇ ਗੋਰੇ ਕਾਲੇ ਨਾਲ ਨਹੀਂ, ਆਪਸੀ ਬਹਿਸਬਾਜ਼ੀ।
ਹਾਂਜੀ ਬਿਲਕੁਲ ਜੀ ਬਿਲਕੁਲ ਆਪਸ ਦੇ ਵਿੱਚ
ਕਿਉਂ? ਮਸਲਾ ਕੀ ਹੈ ਕਿ ਹਾਂਜੀ ਤੂੰ ਐ ਨਹੀਂ ਕਰਦਾ, ਤੂੰ ਐ ਨਹੀਂ ਕਰਦੀ।
ਜੀ
ਹਰੇਕ ਬੰਦੇ ਦੇ ਦੇਖੋ ਆਪੋ ਆਪਣੀ ਵਿਚਾਰਧਾਰਾ ਹੁੰਦੀ ਆ, ਉਹ ਹੁਣ ਕਿਸੇ ਤੋਂ ਜ਼ਬਰਦਸਤੀ ਧੌਣ ਤੇ ਗੋਡਾ ਰੱਖ ਕੇ ਉਹ ਕੰਮ ਕਰਵਾਉਣਾ। ਹੁਣ ਗੱਲ ਤਾਂ ਫਿਰ ਆਜ਼ਾਦੀ ਦੀ ਆ ਜਾਂਦੀ ਹੈ। Canada ਸਰਕਾਰ ਤਾਂ ਕਹਿੰਦੀ ਹੈ ਕਿ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਹੈ, ਪਰ ਇਹੋ ਜਿਹੀ ਆਜ਼ਾਦੀ ਨਹੀਂ ਹੈ ਜਿਹੜੀਆਂ ਤਸਵੀਰਾਂ ਚੱਲ ਰਹੀਆਂ ਨੇ।
ਆਜ਼ਾਦੀ ਹੈ, ਹਾਂਜੀ ਬਿਲਕੁਲ
ਇਹ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਨਹੀਂ ਹੈ। ਹਾਂ, ਉਹ ਜੋ ਉੱਥੇ ਕੈਲਗਰੀ ਦੇ ਵਿੱਚ ਹੋਇਆ ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ, ਪਰ ਉੱਥੇ ਵੀ ਉਹ ਵੀ ਆਪਾਂ ਕੁਝ ਤਸਵੀਰਾਂ ਦੇਖਾਂਗੇ ਕਿ ਉਸ ਤਰੀਕੇ ਦੇ ਨਾਲ ਕਿਸੇ ਨੂੰ ਮਜਬੂਰ ਨਹੀਂ ਕੀਤਾ ਜਾ ਸਕਦਾ।
ਨਹੀਂ ਕੀਤਾ ਜਾ
ਫਿਰ ਉੱਥੇ ਜਿਹੜਾ ਟਕਰਾਅ ਪੈਦਾ ਹੁੰਦਾ ਹੈ, ਫ੍ਰਿਕਸ਼ਨ ਪੈਦਾ ਹੁੰਦੀ ਹੈ, ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਹੋ ਸਕਦਾ ਹੁਣ ਚਲੋ ਆਹ ਤਸਵੀਰਾਂ ਦੇਖਣ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਸਿਟੀ ਕੌਂਸਲ ਵੀ, ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ, ਉਹ ਵੀ ਕਹਿ ਸਕਦੇ ਹਾਂ ਕਿ ਨਵਾਂ ਕਾਨੂੰਨ ਜਾਂ ਨਵਾਂ ਮਤਾ ਲਿਆ ਸਕਦੇ ਨੇ ਕਿ ਇਸ ਤਰੀਕੇ ਦੇ ਨਾਲ ਖੱਪਖਾਨਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਪਬਲਿਕ ਪਲੇਸਿਸ ਤੇ ਖਾਸ ਤੌਰ ਤੇ। ਇਹ ਜਿਹਾ ਜਿਹੜਾ ਇਕੱਠ ਹੈ, ਜਿਵੇਂ ਭੀੜ ਹੈ, ਉਹਦੀ ਸ਼ਾਇਦ ਕੋਈ ਫਿਰ ਅੱਗੇ ਤੋਂ ਮਨਜ਼ੂਰੀ ਲੈਣੀ ਪਿਆ ਕਰੇ।
ਜੀ
ਜਿਵੇਂ ਹੁਣ ਇੰਨਾ ਇਕੱਠ ਕੀਤਾ ਹੋਇਆ ਤੇ ਇੱਥੇ ਲੜਾਈ ਹੋ ਰਹੀ ਹੈ, ਪਹਿਲਾਂ ਇੰਨਾ ਇਕੱਠ ਹੋਇਆ ਕਿਵੇਂ? ਸਭ ਤੋਂ ਪਹਿਲਾਂ ਤਾਂ ਇਹ ਸਵਾਲ ਹੈ ਕਿ ਸ਼ਾਇਦ ਸਾਰੇ ਇੱਕ ਦੂਜੇ ਨੂੰ ਜਾਣਦੇ ਹੋਣਗੇ।
ਇਹ ਹਾਂਜੀ ਜੀ।